ਸੰਗਤ ਜੀ, ਤੁਸੀਂ ਕਈ ਜਗ੍ਹਾ ਗਏ ਹੋਵੋਗੇ, ਆਪ ਜੀ ਨੂੰ ਜ਼ਰੂਰ ਕਿਸੇ ਨੇ ਦੱਸਿਆ ਹੋਵੇਗਾ ਕਿ ਤੁਸੀਂ ਆਪਣੇ ਘਰ ਜਾਂ ਬਾਬਾ ਜੀ ਦੇ ਦਰਬਾਰ 'ਤੇ ਸਮੱਗਰੀ ਦਾ ਹਵਨ ਕਰਿਆ ਕਰੋ। ਤੁਸੀਂ ਬਾਜ਼ਾਰ ਤੋਂ ਮਿਲਣ ਵਾਲੀ ਕੋਈ ਇੱਕ ਵਸਤੂ, ਜਿਸ ਨੂੰ ਲੋਹੇ ਦੀ ਡੋਣੀ ਵੀ ਆਖਦੇ ਹਨ, ਲੈ ਕੇ ਆਉਂਦੇ ਹੋ, ਉਸ ਵਿੱਚ ਤੁਸੀਂ ਸਮੱਗਰੀ ਦਾ ਹਵਨ ਬੜਾ ਕੀਤਾ ਹੋਵੇਗਾ। ਕਈ ਤਾਂ ਕਈਆਂ ਸਾਲਾਂ ਤੋਂ ਕਰਦੇ ਆਏ ਹਨ ਤੇ ਕਈਆਂ ਨੇ ਅਜੇ ਕੁਝ ਹੀ ਸਮੇਂ ਤੋਂ ਸ਼ੁਰੂ ਕੀਤਾ ਹੋਵੇਗਾ। ਬੜੀ ਸੰਗਤ ਜੀ ਨੇ ਦੱਸਿਆ ਹੈ ਕਿ ਵਾਰ-ਵਾਰ ਸਮੱਗਰੀ ਦਾ ਧੂਫ ਕਰਨ ਤੋਂ ਬਾਅਦ ਵੀ ਘਰ ਜਾਂ ਦਰਬਾਰ ਤੋਂ ਨਕਾਰਾਤਮਕ ਊਰਜਾ ਖਤਮ ਨਹੀਂ ਹੋ ਰਹੀ। ਬਾਬਾ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਸਮੱਗਰੀ ਦਾ ਧੂਫ ਘਰ ਜਾਂ ਦਰਬਾਰ ਵਿੱਚ ਕਰਨ ਦਾ ਸੰਗਤ ਜੀ ਦਾ ਤਰੀਕਾ ਬਹੁਤ ਹੀ ਜ਼ਿਆਦਾ ਗਲਤ ਸਾਬਤ ਹੋਇਆ ਹੈ। ਬਾਬਾ ਸੰਤ sai lok ji ਦੀ ਕਿਰਪਾ ਨਾਲ ਸਮੱਗਰੀ ਦਾ ਧੂਫ ਕਰਨ ਦਾ ਤਰੀਕਾ ਸਾਹਮਣੇ ਆਇਆ ਹੈ, ਸੰਗਤ ਜੀ ਨਾਲ ਜ਼ਰੂਰ ਸਾਂਝਾ ਕਰਾਂਗੇ। ਕਈ ਸੰਗਤ ਜੀ ਵੀਡੀਓ ਨੂੰ ਜਾਂ ਤਾਂ ਸਕਿੱਪ ਕਰਕੇ ਦੇਖਦੇ ਹੋਣਗੇ ਜਾਂ ਫਿਰ ਆਪਣਾ ਧਿਆਨ ਇੱਧਰ ਉੱਧਰ ਕਰਕੇ ਦੇਖਦੇ ਹੋਣਗੇ। ਵੀਡੀਓ ਦੇਖਣ ਤੋਂ ਬਾਅਦ ਫਿਰ ਸਵਾਲ ਕਰਨਗੇ। ਸਵਾਲ ਕਰਨਾ ਸੰਗਤ ਜੀ ਦਾ ਹੱਕ ਜ਼ਰੂਰ ਬਣਦਾ ਹੈ, ਪਰ ਸੰਗਤ ਜੀ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ ਚਾਹੀਦਾ ਹੈ। ਗੱਲ ਕਰਦੇ ਸੀ ਕਿ ਬਾਬਾ ਸੰਤ sai lok ਦਰਬਾਰ ਜਾਂ ਘਰ ਜਾਂ ਫਿਰ ਆਪਣੇ ਦਫ਼ਤਰ ਜਾਂ ਦੁਕਾਨ ਫੈਕਟਰੀ ਵਿੱਚ ਜੋ ਸਮੱਗਰੀ ਦਾ ਧੂਫ ਲੋਹੇ ਦੇ ਬਰਤਨ ਵਿੱਚ ਸੰਗਤ ਜੀ ਕਰਦੇ ਹਨ, ਕੀ ਉਸ ਦਾ ਸੰਗਤ ਜੀ ਨੂੰ ਫਾਇਦਾ ਹੁੰਦਾ ਹੈ? ਜੇਕਰ ਨਹੀਂ ਹੁੰਦਾ ਤਾਂ ਕਿਉਂ ਨਹੀਂ ਹੁੰਦਾ? ਆਖਿਰ ਬਾਬਾ ਜੀ ਸਮੱਗਰੀ ਦਾ ਧੂਫ ਤੁਹਾਡੇ ਕੋਲੋਂ ਕਿਉਂ ਕਬੂਲ ਨਹੀਂ ਕਰਦੇ? ਇੰਨੀ ਖੁਸ਼ਬੂਦਾਰ ਸਮੱਗਰੀ ਦਾ ਧੂਫ ਕਰਨ ਨਾਲ ਤਾਂ ਹਰ ਦੇਵੀ ਦੇਵਤਾ ਖੁਸ਼ ਹੋ ਜਾਂਦੇ ਹਨ, ਪਰ ਸੰਤ sai lok baba ji ਕਿਉਂ ਖੁਸ਼ ਨਹੀਂ ਹੁੰਦੇ? ਆਖਿਰ ਕੀ ਕਾਰਨ ਹੋ ਸਕਦਾ ਹੈ? ਇਹਨਾਂ ਸਾਰੇ ਸਵਾਲਾਂ ਦਾ ਜਵਾਬ ਸੰਗਤ ਜੀ ਨੂੰ ਇਸ ਵੀਡੀਓ ਵਿੱਚ ਜ਼ਰੂਰ ਮਿਲੇਗਾ। ਪਰ ਇਸ ਤੋਂ ਪਹਿਲਾਂ ਜੋ ਅੱਜ ਫਿਰ ਨਵੀਆਂ ਰੂਹਾਂ ਇਸ ਚੈਨਲ ਤੇ ਹਾਜ਼ਰੀ ਭਰਦੀਆਂ ਹਨ, ਉਹਨਾਂ ਅੱਗੇ ਗੁਜ਼ਾਰਿਸ਼ ਹੈ ਕਿ ਮਡਾਰ ਮਲਟੀਮੀਡੀਆ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੇਕਰ ਤੁਸੀਂ ਇਸ ਵੀਡੀਓ ਨੂੰ ਫੇਸਬੁੱਕ ਪੇਜ ਜਾਂ ਇੰਸਟਾਗ੍ਰਾਮ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰਨਾ ਜੀ। ਸੰਗਤ ਜੀ, ਸਮੱਗਰੀ ਦਾ ਧੂਫ ਨਾ ਮਨਜ਼ੂਰ ਹੋਣ ਦੇ ਪਿੱਛੇ ਦਾ ਸਭ ਤੋਂ ਵੱਡਾ ਕਾਰਨ ਹੈ ਉਹ ਬਰਤਨ ਜੋ ਲੋਹੇ ਦੀ ਧਾਤ ਦਾ ਬਣਿਆ ਹੁੰਦਾ ਹੈ, ਜਿਸ ਵਿੱਚ ਤੁਸੀਂ ਸਮੱਗਰੀ ਦਾ ਧੂਫ ਕਰਦੇ ਹੋ। ਜੇਕਰ ਤੁਸੀਂ ਲੋਹੇ ਦੀ ਕਿਸੇ ਵੀ ਕਟੋਰੀ ਜਾਂ ਲੋਹੇ ਦੀ ਡੋਣੀ ਵਿੱਚ ਸਮੱਗਰੀ ਦਾ ਧੂਫ ਕਰੋਗੇ ਤਾਂ ਬਾਬਾ ਜੀ ਕਦੇ ਉਸ ਧੂਫ ਨੂੰ ਮਨਜ਼ੂਰ ਨਹੀਂ ਕਰਦੇ।
ਲੋਹੇ ਦੇ ਕਿਸੇ ਵੀ ਬਰਤਨ ਵਿੱਚ ਸਮੱਗਰੀ ਦਾ ਧੂਫ ਬਾਬਾ ਜੀ ਦੇ ਦਰਬਾਰ, ਘਰ, ਦੁਕਾਨ ਜਾਂ ਦਫ਼ਤਰ ਵਿੱਚ ਕਰਨ ਤੇ ਸਖਤ ਮਨਾਹੀ ਹੈ। ਹਰ ਧਾਤੂ ਦੇ ਆਪਣੇ ਆਪਣੇ ਗੁਣ ਹੁੰਦੇ ਹਨ। ਲੋਹਾ ਤਾਮਸ ਧਾਤੂ ਮੰਨੀ ਜਾਂਦੀ ਹੈ। ਕੋਈ ਬਰਤਨ ਜੋ ਲੋਹੇ ਦਾ ਹੋਵੇਗਾ, ਉਸ ਵਿੱਚ ਤੁਸੀਂ ਸਮੱਗਰੀ ਦਾ ਧੂਫ ਕਰੋਗੇ ਤਾਂ ਤੁਹਾਨੂੰ ਗੁੱਸਾ ਹਮੇਸ਼ਾ ਆਉਂਦਾ ਰਹੇਗਾ। ਤੁਹਾਡੇ ਅਤੇ ਤੁਹਾਡੇ ਪਰਿਵਾਰ ਦਾ ਸੁਭਾਅ ਚਿੜਚਿੜਾ ਜਿਹਾ ਹੋ ਜਾਵੇਗਾ। ਹਰ ਛੋਟੀ ਛੋਟੀ ਗੱਲ ਤੇ ਤੁਹਾਨੂੰ ਗੁੱਸਾ ਆਉਣ ਲੱਗੇਗਾ। ਫਿਰ ਤੁਸੀਂ ਕਹੋਗੇ ਕਿ ਅਸੀਂ ਬਾਬਾ ਜੀ ਨੂੰ ਨਹੀਂ ਮੰਨਣਾ ਕਿਉਂਕਿ ਸਾਨੂੰ ਕੋਈ ਫਾਇਦਾ ਨਹੀਂ ਹੋਇਆ। ਸਭ ਸੰਗਤ ਜੀ ਦੇ ਬਚਾਅ ਲਈ ਜੋ ਬਾਬਾ ਜੀ ਦਾ ਸੰਦੇਸ਼ ਸੀ, ਅਸੀਂ ਇੱਕ ਸੇਵਾਦਾਰ ਹੋਣ ਦੇ ਨਾਤੇ ਤੁਹਾਡੇ ਤੱਕ ਪਹੁੰਚਦਾ ਕਰ ਦਿੱਤਾ ਹੈ। ਜਿਨ੍ਹਾਂ ਨੇ ਤਾਂ ਇਸ ਸੰਦੇਸ਼ ਨੂੰ ਆਪਣੇ ਦਿਮਾਗ ਵਿੱਚ ਬਿਠਾ ਲਿਆ ਤਾਂ ਅੱਗੇ ਤੋਂ ਲੋਹੇ ਦੇ ਬਰਤਨ ਵਿੱਚ ਕਿਸੇ ਵੀ ਕਿਸਮ ਦਾ ਹਵਨ ਧੂਫ ਨਹੀਂ ਕਰਨਾ, ਤਾਂ ਉਹ ਜ਼ਰੂਰ ਆਪਣਾ ਬਚਾਅ ਕਰ ਲੈਣਗੇ। ਜਿਨ੍ਹਾਂ ਨੇ ਨਹੀਂ ਮੰਨਣਾ, ਉਹਨਾਂ ਬਾਰੇ ਅਸੀਂ ਕੋਈ ਟਿੱਪਣੀ ਨਹੀਂ ਕਰ ਸਕਦੇ। ਸਭ ਕੁਝ ਦੱਸਣ ਤੋਂ ਬਾਅਦ ਇੱਕ ਸਵਾਲ ਹੋਰ ਖੜ੍ਹਾ ਹੁੰਦਾ ਹੈ, ਜੇਕਰ ਲੋਹੇ ਦੇ ਕਿਸੇ ਬਰਤਨ ਵਿੱਚ ਸਮੱਗਰੀ ਦਾ ਧੂਫ ਜਾਂ ਕੋਈ ਹੋਰ ਹਵਨ ਨਹੀਂ ਕਰਨਾ ਤਾਂ ਫਿਰ ਕਿਸ ਧਾਤੂ ਦੇ ਬਰਤਨ ਵਿੱਚ ਕਰਨਾ ਹੈ? ਸੰਗਤ ਜੀ, ਹਰ ਇਨਸਾਨ ਆਪਣੀ ਜੇਬ ਖਰਚਾ ਦੇਖ ਕੇ ਜਿਵੇਂ ਕਿ ਤਾਂਬਾ, ਪਿੱਤਲ ਜਾਂ ਕਾਂਸਾ ਧਾਤੂ ਦਾ ਕੋਈ ਵੀ ਬਰਤਨ ਲਿਆ ਸਕਦੇ ਹਨ। ਇਹ ਸਾਤਵਿਕ ਮੰਨੇ ਜਾਂਦੇ ਹਨ, ਜੋ ਕਿ ਹਵਨ ਸਮੱਗਰੀ ਧੂਫ ਕਰਨ ਲਈ ਕਾਫੀ ਲਾਹੇਵੰਦ ਹਨ। ਜਿਸ ਤਰ੍ਹਾਂ ਲੋਹਾ ਅਗਨੀ ਤੋਂ ਉੱਠਣ ਵਾਲੀ ਸੁਗੰਧਿਤ ਹਵਨ ਸਮੱਗਰੀ ਦੀ ਮਹਿਕ ਨੂੰ ਦਬਾ ਦਿੰਦਾ ਹੈ, ਉਸ ਤਰ੍ਹਾਂ ਤਾਂਬਾ, ਪਿੱਤਲ ਜਾਂ ਕਾਂਸਾ ਧਾਤੂ ਦੇ ਬਰਤਨ ਸ਼ੁੱਧ ਮਹਿਕ ਅਤੇ ਤਰੰਗਾਂ ਨੂੰ ਦਬਾਉਂਦੇ ਨਹੀਂ, ਸਗੋਂ ਬੜ੍ਹੋਤਰੀ ਕਰਦੇ ਹਨ। ਸੰਗਤ ਜੀ ਰੁਕੋ, ਅਜੇ ਸਾਡੀ ਗੱਲ ਪੂਰੀ ਨਹੀਂ ਹੋਈ, ਕਿਉਂਕਿ ਤਾਂਬਾ, ਪਿੱਤਲ ਜਾਂ ਕਾਂਸਾ ਬੈਸਟ ਆਪਸ਼ਨ ਹੈ। ਕੀ ਤੁਸੀਂ ਇਹ ਨਹੀਂ ਜਾਣਨਾ ਚਾਹੋਗੇ ਕਿ ਇਸ ਤੋਂ ਵੀ ਉੱਪਰ ਕੁਝ ਹੈ? ਜੀ ਹਾਂ, ਉਹ ਹੈ ਮਿੱਟੀ ਦਾ ਬਰਤਨ। ਤੁਸੀਂ ਜ਼ਿਆਦਾ ਨਹੀਂ ਤੇ ਦਸ ਤੋਂ ਪੰਦਰਾਂ ਕੁ ਸਾਲ ਪਿੱਛੇ ਸਮੇਂ ਤੇ ਝਾਤ ਮਾਰ ਕੇ ਦੇਖੋ, ਸਾਡੇ ਬਜ਼ੁਰਗ ਇੱਕ ਮਿੱਟੀ ਦੀ ਭੜੋਲੀ ਖੁਦ ਤਿਆਰ ਕਰਦੇ ਸੀ, ਉਸ ਵਿੱਚ ਹਵਨ ਸਮੱਗਰੀ ਧੂਫ ਕਰਦੇ ਹੁੰਦੇ ਸੀ, ਜੋ ਕਿ ਸਭ ਤੋਂ ਸ਼ੁੱਧ ਸੀ। ਮਿੱਟੀ ਪੰਜਾਂ ਤੱਤਾਂ ਵਿੱਚੋਂ ਇੱਕ ਪ੍ਰਿਥਵੀ ਤੱਤ ਹੈ। ਜੇਕਰ ਆਪਾਂ ਮਿੱਟੀ ਦਾ ਬਰਤਨ ਹਵਨ ਸਮੱਗਰੀ ਧੂਫ ਕਰਨ ਲਈ ਵਰਤਦੇ ਹਾਂ ਤਾਂ ਇਸ ਨਾਲ ਧਰਤੀ ਮਾਤਾ ਦਾ ਸਤਿਕਾਰ ਵੀ ਹੁੰਦਾ ਹੈ।
ਮਿੱਟੀ ਦੇ ਬਰਤਨ ਵਿੱਚ ਕੋਈ ਧਾਤੂ ਦੇ ਹਾਨੀਕਾਰਕ ਪ੍ਰਭਾਵ ਨਹੀਂ ਹੁੰਦੇ। ਅੱਗ ਨਾਲ ਗਰਮ ਹੋ ਕੇ ਵੀ ਜ਼ਹਿਰੀਲੇ ਤੱਤਾਂ ਨੂੰ ਨਹੀਂ ਛੱਡਦੀ। ਮਿੱਟੀ ਦੇ ਬਰਤਨ ਵਿੱਚ ਬਾਬਾ ਜੀ ਦੇ ਦਰਬਾਰ, ਘਰ, ਦੁਕਾਨ ਜਾਂ ਦਫ਼ਤਰ ਵਿੱਚ ਸਮੱਗਰੀ ਦਾ ਹਵਨ ਕਰਨ ਨਾਲ ਬਾਬਾ ਜੀ ਨੂੰ ਇਸ ਧੂਫ ਦੀ ਸੁਗੰਧ ਬੜੀ ਪਿਆਰੀ ਲੱਗਦੀ ਹੈ। ਜੇਕਰ ਤੁਸੀਂ ਅੱਗੇ ਤੋਂ ਮਿੱਟੀ ਦੇ ਬਰਤਨ ਵਿੱਚ ਹਵਨ ਸਮੱਗਰੀ ਦਾ ਧੂਫ ਕਰੋਗੇ ਤਾਂ ਤੁਹਾਨੂੰ ਖੁਦ ਮਹਿਸੂਸ ਹੋਵੇਗਾ ਕਿ ਇਸ ਦਾ ਕਿੰਨਾ ਫਾਇਦਾ ਹੈ। ਮਿੱਟੀ ਦੇ ਬਰਤਨ ਵਿੱਚ ਜਦੋਂ ਤੁਸੀਂ ਬਾਬਾ ਜੀ ਦਾ ਨਾਮ ਲੈ ਕੇ ਉਹਨਾਂ ਦਾ ਆਵਾਹਨ ਕਰੋਗੇ ਤਾਂ ਤੁਹਾਡਾ ਮਨ ਸ਼ਾਂਤ ਹੋ ਜਾਵੇਗਾ। ਮਿੱਟੀ ਦੇ ਬਰਤਨ ਵਿੱਚ ਕੀਤਾ ਗਿਆ ਹਵਨ ਸਮੱਗਰੀ ਦੇ ਧੂਫ ਦੀ ਖੁਸ਼ਬੂ ਜਿਸ ਜਿਸ ਨੂੰ ਵੀ ਆ ਗਈ, ਉਹਨਾਂ ਸਭ ਦੇ ਮਨ ਇੱਕ ਮਨਮੋਹਕ ਸ਼ਾਂਤੀ ਮਿਲੇਗੀ। ਕ੍ਰੋਧ ਖਤਮ ਹੋਵੇਗਾ, ਕਾਰੋਬਾਰ ਨੂੰ ਲੱਗੀਆਂ ਨਜ਼ਰਾਂ ਖਤਮ ਹੋਣਗੀਆਂ, ਕਾਰੋਬਾਰ ਤਰੱਕੀ ਵੱਲ ਜਾਣਗੇ। ਤੁਹਾਡਾ ਮਨ ਮੱਲੋ ਮੱਲੀ ਪਾਠ ਪੂਜਾ ਕਰਨ ਨੂੰ ਕਰੇਗਾ। ਜੇਕਰ ਇਸ ਤਰ੍ਹਾਂ ਤੁਹਾਡੇ ਨਾਲ ਵੀ ਹੋਣ ਲੱਗ ਪਿਆ, ਉਹਨਾਂ ਨੇ ਤੁਹਾਡੇ ਵੱਲੋਂ ਕੀਤਾ ਗਿਆ ਮਿੱਟੀ ਦੇ ਬਰਤਨ ਵਿੱਚ ਸਮੱਗਰੀ ਦਾ ਹਵਨ ਕਬੂਲ ਕਰ ਲਿਆ ਹੈ। ਸੰਗਤ ਜੀ, ਵੀਡੀਓ ਸਮਾਪਤ ਕਰਨ ਤੋਂ ਪਹਿਲਾਂ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਇਹ ਸਭ ਕਰਨ ਨਾਲ ਹੀ ਇਕੱਲਾ ਠੀਕ ਨਹੀਂ ਹੋਣਾ, ਇਸ ਦੇ ਨਾਲ ਸ਼ਰਧਾ, ਵਿਸ਼ਵਾਸ ਅਤੇ ਸੱਚੀ ਭਾਵਨਾ ਵੀ ਜ਼ਰੂਰੀ ਹੈ। ਸੰਤ sai lok baba ji ਨਾਲ ਜੁੜੀ ਇਸ ਜਾਣਕਾਰੀ ਨੂੰ ਹੋਰ ਵੀ ਸੰਗਤਾਂ ਨਾਲ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਆਪ ਜੀ ਤੋਂ ਇਲਾਵਾ ਹੋਰ ਕੋਈ ਵੀ ਸੰਗਤ ਜੀ ਇਸ ਦਾ ਫਾਇਦਾ ਲੈ ਸਕੇ। ਧੰਨਵਾਦ। ਜੈਕਾਰਾ sant sai lok ji ਦਾ, ਬੋਲ ਸੱਚੇ ਦਰਬਾਰ ਦੀ ਜੈ।